ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੈਨੂੰ ਕੱਲ ਦੇ ਨਾ ਕਾਫੀ ਫੋਨ ਆ ਚੁੱਕੇ ਐ ਤੇ ਕਾਫੀ ਚਿੰਤਾ ਜੀ ਜ਼ਾਹਰ ਕਰੀ ਹੈ ਲੋਕਾਂ ਨੇ। ਉਹ ਕਿਸੇ ਚੈਨਲ ਤੇ, A B P news ਤੇ, ਹਾਂ A B P news ਤੇ ਨਾ ਕੋਈ ਓਪੀਨੀਅਨ ਪੋਲ ਆਇਆ, ਸਰਵੇ ਆਇਆ, ਉਹਦੇ ਵਿੱਚ ਮਤਲਬ ਆਮ ਆਦਮੀ ਪਾਰਟੀ ਨੂੰ ਬਹੁਤ ਹੀ ਥੱਲੇ ਰੱਖਿਆ ਉਹਨਾਂ ਨੇ ਤੇ ਅਕਾਲੀ ਦਲ ਨੂੰ, ਮਤਲਬ ਅਕਾਲੀ ਦਲ ਭਾਜਪਾ ਗੱਠਜੋੜ ਨੂੰ ਉਹਨਾਂ ਨੇ ਬਹੁਤ ਉੱਚੇ ਥਾਂ ਤੇ ਰੱਖਿਆ। ਮੈਨੂੰ ਯਾਦ ਨਹੀਂ ਤੇ ਪਰ ਮੇਰਾ ਖਿਆਲ ਆ ਵੀ ਉਹਨਾਂ ਨੇ ਦਸ ਬਾਰਾਂ ਸੀਟਾਂ ਹੀ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਤੇ ਪੰਜਾਹ ਸੱਠ ਸੀਟਾਂ ਦੇ ਦਿੱਤੀਆਂ ਹੈਗੀਆਂ ਇਹਨੂੰ ਆਪਣਾ ਗੱਠਜੋੜ ਨੂੰ, ਅਕਾਲੀ ਭਾਜਪਾ ਨੂੰ। ਦੋਸਤੋ, ਇਹਦੇ 'ਚ ਕੋਈ ਏਡੀ ਚਿੰਤਾ ਵਾਲੀ ਗੱਲ ਨਹੀਂ ਗੀ, ਕਿਉਂਕਿ ਵੇਖੋ ਇਹ ਇਹ ਤਾਂ ਹਜੇ ਨਾ ਹੋਰ ਤੁਸੀਂ ਦੇਖਦੇ ਜਾਇਓ, ਆਉਣ ਵਾਲੇ ਸਮੇਂ 'ਚ ਹਜੇ ਹੋਰ ਵੀ ਸਰਵੇ ਆਉਣਗੇ। ਹੁਣ ਆ ਹੋ ਸਕਦਾ ਕੋਈ ਚੈਨਲ ਇੱਕ ਦੋ ਸੀਟਾਂ ਹੀ ਦੇਵੇ ਆਮ ਆਦਮੀ ਪਾਰਟੀ ਨੂੰ, ਜੀ ਨਿਊਜ਼ ਹੋ ਗਿਆ ਜਾਂ ਇੰਡੀਆ ਟੀਵੀ ਹੋ ਗਿਆ ਜਾਂ ਫਿਰ ਆਜ ਤੱਕ ਹੋ ਗਿਆ, ਉਹ ਇਹ ਸਭ ਚੈਨਲ ਪ੍ਰਾਈਵੇਟ ਹੈ। ਹੁਣ ਇਹਨਾਂ ਨੇ ਆਪਦਾ ਜਿਹੜਾ ਤੋਰੀ ਫੁਲਕਾ ਉਹ ਸਰਕਾਰ ਦੇ ਸਿਰ ਤੇ ਚਲਾਉਣਾ ਹੁੰਦਾ ਤੇ ਇਹਨਾਂ ਨੇ ਸਰਕਾਰ ਤੋਂ ਕਈ ਤਰ੍ਹਾਂ ਦੇ ਇਸ਼ਤਿਹਾਰ ਕਰੋੜਾਂ ਰੁਪਈਆਂ ਦੇ ਲੈਣੇ ਹੁੰਦੇ ਆ, ਹੋਰ ਕਈ ਰਿਆਇਤਾਂ ਲੈਣੀਆਂ ਹੁੰਦੀਆਂ, ਤੋਂ ਇਹਨਾਂ ਦੀਆਂ ਮਜਬੂਰੀਆਂ ਹੁੰਦੀਆਂ। ਤਾਂ ਦੋਸਤੋ, ਮੈਂ ਤਾਂ ਤਾਂ ਇਹ ਗੱਲਾਂ ਕਹਿ ਰਿਹਾ ਕਿਉਂਕਿ ਦਿੱਲੀ ਦੇ ਵਿੱਚ ਤੁਸੀਂ ਸੇਮ ਇਸੇ ਤਰ੍ਹਾਂ ਦੇ ਸਰਵੇ ਦੇਖੇ ਹੀ ਸੀ। ਕੋਈ ਚੈਨਲ, ਮਤਲਬ ਕੋਈ ਕਿਸੇ ਵੀ ਇੱਕ ਵੀ ਚੈਨਲ ਨੇ ਕਿਤੇ ਦਿਖਾਈ ਸੀਗੀ ਆਪਣੀ ਆਮ ਆਦਮੀ ਪਾਰਟੀ ਦੀ ਲੀਡ? ਲਾਸਟ ਤੇ ਆ ਕੇ ਜਦੋਂ ਥੋੜੇ ਦਿਨ ਹੀ ਰਹਿ ਗਏ ਸੀ ਐਨ ਚੋਣਾਂ ਦੇ ਵਿੱਚ, ਫੇਰ ਕਿਤੇ ਜਾ ਕੇ ਮੰਨੇ ਸੀ ਵੀ ਆਮ ਆਦਮੀ ਪਾਰਟੀ ਨੂੰ ਸੀਟਾਂ ਮਿਲ ਰਹੀਆਂ, ਪਰ ਉਹਨਾਂ ਨੇ ਉਹ ਚੀਜ਼ ਫੇਰ ਵੀ ਨਹੀਂ ਸੀ ਦਿਖਾਈ ਜਿਹੜੀ ਪ੍ਰਾਪਤੀ ਆ ਕਰੀ ਹੈ ਆਮ ਆਦਮੀ ਪਾਰਟੀ ਨੇ, ਉਹ ਦਿਖਾਈ ਸੀ ਆਪਾਂ ਨੂੰ। ਬਸ ਉਹਨਾਂ ਨੇ ਥੋੜੀਆਂ ਸੀਟਾਂ ਹੀ ਵਧਾਈਆਂ ਸੀ। ਉਹਨਾਂ ਦੀਆਂ ਮਜਬੂਰੀਆਂ ਪਤਾ ਉਹਨਾਂ ਨੂੰ ਸਾਰਾ ਹੁੰਦਾ, ਇਹ ਨਹੀਂ ਗੱਲ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾਗਾ, ਸਭ ਪਤਾ ਹੁੰਦਾ। ਬਸ ਇਹ ਮਜਬੂਰੀਆਂ ਬੇਸ ਨਹੀਂ। ਤੁਸੀਂ ਵੇਖੋ, ਐਨ ਜਦੋਂ ਐਲਾਨ ਹੋਇਆ ਚੋਣਾਂ ਦਾ, ਚੋਣ ਜਾਬਤਾ ਲੱਗਣ ਸਾਰ ਉਹਨਾਂ ਨੇ ਸਰਵੇ ਦੇਤਾ ਇੱਕਦਮ ਲੋਕਾਂ ਤੇ ਅਸਰ ਪਾਉਣ ਵਾਸਤੇ, ਤੇ ਸਰਵਾ ਸਰਵੇ ਵੀ ਇਹੋ ਜਿਹਾ ਦਿੱਤਾ, ਮਤਲਬ ਆਕਾ ਆਕਾ ਉਹਨਾਂ ਦੇ ਪੂਰੇ ਖੁਸ਼ ਬਾਗੋ ਬਾਗ ਕਰਤੇ। ਪਰ ਇਹਨਾਂ ਸਰਵੇ ਸੁਰਵਿਆਂ ਨਾਲ ਕੁਝ ਨਹੀਂ ਬਣਨਾ, ਹਕੀਕਤ ਤੁਸੀਂ ਜਾਣਦੇ ਹੋ। ਪਿੰਡਾਂ ਦੇ ਵਿੱਚ ਹੁਣ ਆਪਾਂ ਜਾਣਦੇ ਆ ਕੀ ਹਾਲ ਹੈ, ਲੋਕ ਤਾਂ ਮੁੱਠੀਆਂ ਤੇ ਥੂ ਥੂ ਕਰਦੇ ਫਿਰਦੇ, ਥੁੱਕੀ ਫਿਰਦੇ, ਝਾੜੂ ਚੱਕੀ ਫਿਰਦਾ ਹਰ ਬੰਦਾ। ਕਿਆ ਬਾਤ ਹੈ, ਇਹ ਸਰਵੇ ਸੁਰਵੇ ਨਾਲ ਕੁਝ ਨਹੀਂ ਬਣਨਾਗਾ। ਕੋਈ ਜਿੰਨੇ ਮਰਜ਼ੀ ਸਰਵੇ ਕਰ ਲੈਣ, ਨਤੀਜੇ ਮਹੀਨੇ ਨੂੰ ਤੁਹਾਡੇ ਸਾਹਮਣੇ ਆ ਜਾਣੇ ਆ। ਸੋ ਇਹ ਗੱਲਾਂ ਦਾ ਕੋਈ ਅਸਰ ਨਹੀਂ ਪੈਣਾ। ਜੇ ਇਹਨਾਂ ਇਹਨਾਂ ਦਾ ਅਸਰ ਪੈਂਦਾ ਹੁੰਦਾ ਤਾਂ ਦਿੱਲੀ 'ਚ ਵੀ ਪੈਂਦਾ। ਫਿਰ ਐਡਾ ਵੱਡਾ ਝਾੜੂ ਕਿਉਂ ਫਿਰਿਆ? ਐਡਾ ਮਾਂਜਾ ਲੋਕਾਂ ਨੇ ਫੇਰ ਕੇ ਰੱਖਤਾ ਦਿੱਲੀ 'ਚੋਂ, ਕਿਵੇਂ ਫਿਰ ਗਿਆ ਜੇ ਸਰਵਿਆਂ ਤੇ ਹੀ ਯਕੀਨ ਕਰਨ ਵਾਲੇ ਹੁੰਦੇ ਲੋਕ? ਸਰਵੇ ਤਾਂ ਕੀ ਦੱਸੀ ਜਾਂਦੇ ਸੀ।
ਸੋ ਦੋਸਤੋ, ਮੈਂ ਤਾਂ ਮਤਲਬ ਮੈਂ ਤਾਂ ਕਿਹਾ ਵੀ ਚੱਲ ਸਰ ਜੂਗਾ। ਮੈਂ ਬਹੁਤ ਦੋਸਤਾਂ ਨੂੰ ਫੋਨ ਤੇ ਸੈਟੀਸਫਾਈਡ ਕਰਾ ਕਰਾਉਣ ਦੀ ਕੋਸ਼ਿਸ਼ ਕਰੀ। ਮੈਂ ਕਿਹਾ ਵੀ ਚਲੋ ਵੀਡੀਓ ਪਾਉਣ ਦੀ ਤਾਂ ਲੋੜ ਨਹੀਂ, ਏਡੀ ਕੋਈ ਖਾਸ ਗੱਲ ਨਹੀਂ, ਪਰ ਫੋਨ ਲਗਾਤਾਰ ਆਈ ਜਾ ਰਹੇ ਆ। ਇਸ ਕਰਕੇ ਮਜਬੂਰੀ 'ਚ ਮੈਂ ਸੋਚਿਆ ਵੀ ਚੱਲ ਵੀਡੀਓ ਪਾ ਦਈਏ, ਆਪੇ ਆਉਣੋਂ ਹਟ ਜਾਣਗੇ, ਆਪੇ ਸਮਝ ਜਾਣਗੇ ਸਾਰੇ ਇੱਕੇ ਵਾਰੀ ਇਕੱਠਾ ਹੀ, ਕਿਉਂਕਿ ਸਭ ਤੱਕ ਵੀਡੀਓ ਪਹੁੰਚ ਜਾਂਦੀ ਹੈ ਤੇ ਚਲੋ ਕੱਲੇ ਕੱਲੇ ਨੂੰ ਮਤਲਬ ਉੱਤਰ ਦੇਣਾ ਔਖਾ। ਮੈਂ ਵੀ ਬਿਜ਼ੀ ਹਾਂ, ਚੋਣਾਂ ਦੇ ਦਿਨ ਆ, ਮਤਲਬ ਅਸੀਂ ਕੰਪੇਨ 'ਚ ਬਹੁਤ ਜ਼ਿਆਦਾ ਬਿਜ਼ੀ ਹਾਂ, ਇਸ ਕਰਕੇ ਫਿਰ ਕੱਲੇ ਕੱਲੇ ਬੰਦ ਬਾਈ ਨੂੰ ਅਟੈਂਡ ਕਰਨਾ ਔਖਾ ਹੋ ਜਾਂਦਾ ਹੈ। ਤੇ ਜੇ ਜ਼ਿਆਦਾ ਟਾਈਮ ਨਾ ਦਈਏ ਤਾਂ ਉਹ ਅਗਲਾ ਮਾਈਂਡ ਕਰਦਾ ਵੀ ਮੈਨੂੰ ਬਾਈ ਨੇ ਪੂਰਾ ਟਾਈਮ ਨਹੀਂ ਦਿੱਤਾ। ਸੈਟੀਸਫਾਈਡ ਕਰਾਉਣ ਤੇ ਬੰਦੇ ਨੂੰ ਨਾ ਅੱਧਾ ਘੰਟਾ ਲੱਗ ਜਾਂਦਾ ਇੱਕ ਨੂੰ ਫੋਨ ਤੇ। ਸੋ।